ਆ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਇਆ UP ਦੇ ਵਿੱਚ। ਇਹ UP ਜਿੱਥੇ ਅਸੀਂ ਆਏ ਸੀਗੇ, ਇਹ ਮੇਰੇ ਮਾਮਾ ਜੀ ਮੇਰੇ ਨਾਲ ਬੈਠੇ ਆ। ਇਹ ਉਦੋਂ ਮੁੰਡੇ ਖੁੰਡੇ ਜੋ ਇੱਥੇ ਆਏ ਸੀ, ਕਿਉਂਕਿ ਇਹ ਗੱਲ ਅੱਜ ਤੋਂ ਇਕਵੰਜਾ ਬਵੰਜਾ ਸਾਲ ਪਹਿਲਾਂ ਉੱਨੀ ਸੌ ਚੁਹੱਤਰ ਦੀ ਇਹ, ਤੇ ਅੱਜ ਦੋ ਹਜ਼ਾਰ ਪੱਚੀ ਚੱਲਦਾ ਪਿਆ। ਤੇ ਮਾਮਾ ਜੀ, ਤੁਸੀਂ ਦੱਸੋ, ਆਪਾਂ ਜਦੋਂ ਇੱਥੇ ਆਏ ਸੀਗੇ ਤੁਹਾਡੀ ਉਮਰ ਉਦੋਂ ਕਿੰਨੀ ਕੁ ਸੀ, ਆਈਡੀਆ?
ਪੱਚੀ ਛੱਬੀ ਸਾਲ ਦੀ।
ਉਦੋਂ ਬਿਲਕੁਲ ਨੌਜਵਾਨ ਹੋ।
ਓਕੇ।
ਤੁਹਾਡਾ ਵਿਆਹ ਇੱਥੇ ਆ ਕੇ ਹੋਇਆ, ਉੱਥੇ ਹੋਇਆ ਸੀ?
ਉੱਥੇ ਹੋਇਆ ਸੀ, ਵਿਆਹ ਕਰਵਾ ਕੇ ਇੱਥੇ ਆ ਗਏ।
ਇੱਥੇ ਆ ਗਏ ਸੀਗੇ।
ਮਕਲਾਵਾ ਇੱਥੇ ਆ ਕੇ ਲਿਆਂਦਾ ਸੀ।
ਤੇ ਇੱਕ ਗੱਲ ਦੱਸਿਓ, ਜਦੋਂ ਤੁਸੀਂ ਆਪਾਂ ਇੱਥੇ ਆਏ ਆ, ਅਸੀਂ ਤਾਂ ਖੈਰ ਨਿੱਕੇ ਨਿੱਕੇ, ਮੈਂ ਚਾਰ ਕੁ ਸਾਲ ਦਾ ਸੀ ਉਦੋਂ, ਉਦੋਂ ਇੱਥੇ ਕਿਹੋ ਜਿਹੇ ਹਾਲਾਤ ਸੀ ਜਦੋਂ ਆਪਾਂ ਸਟਾਰਟ ਕੀਤੇ?
ਹਾਂ। ਬਹੁਤ ਨਾਜ਼ੁਕ ਸੀ ਉਦੋਂ ਹਾਲਾਤ, ਬਦਮਾਸ਼ੀ ਜ਼ਿਆਦੀ, ਲੁੱਟ ਖੋਹ ਜ਼ਿਆਦੀ।
ਅੱਛਾ। ਅੱਛਾ। ਜਦੋਂ ਇੱਥੇ ਆਪਾਂ ਆਏ ਆ, ਕਿੰਨੇ ਘਰ ਸੀ ਪੰਜਾਬੀਆਂ ਦਾ ਆਪਣੇ ਇੱਥੋਂ ਜਦੋਂ ਤੁਸੀਂ
ਇੱਥੇ ਆਏ ਆ, ਉਦੋਂ ਕੋਈ ਜ਼ਿਆਦਾ ਤੋਂ ਜ਼ਿਆਦਾ ਦਸ ਕੁ ਘਰ ਹੋਣਗੇ, ਪੰਦਰਾਂ ਹੋਣਗੇ।
ਜਦੋਂ ਤੁਸੀਂ ਆਏ ਆ ਇੱਥੇ ਜੰਗਲ ਹੁੰਦਾ ਸੀ ਜਾਂ ਪੰਦਰਾਂ?
ਆਏ ਆ। ਜੰਗਲ ਜੰਗਲ ਹੀ ਇੱਥੋਂ ਆਇਆਂ ਨੂੰ ਆਪਣਾ ਜਦੋਂ ਪਿਛਾੜੀ ਆਪਣੀ ਇੱਧਰ ਨੂੰ ਜੰਗਲ ਹੀ ਜੰਗਲ ਸੀ।
ਜੰਗਲ ਹੀ ਜੰਗਲ ਸਾਰਾ।
ਆ ਆ ਜ਼ਮੀਨ ਵਗਦੀ ਸੀ।
ਤੇ ਪੱਟ ਕੇ ਆਪ ਬਣਾਇਆ ਫਿਰ ਇਹ ਸਾਰਾ ਇਹ?
ਪੁੱਟ ਪੁੱਟ ਕੇ ਬਣਨਾ ਸੀ ਫਿਰ ਤੇ।
ਹੂੰ। ਕੋਈ ਜਾਨਵਰ?
ਰਾਤ ਨੂੰ ਜਾਨਵਰ ਗਿੱਦੜ ਗੁੱਦੜ ਸੀ ਜ਼ਿਆਦੇ, ਹੋਰ ਜਾਨਵਰ ਵੱਡੇ ਜਾਨਵਰ ਨਹੀਂ ਸੀ ਇੱਥੇ ਹੈਗੇ, ਜਾਂ ਰੋਜ਼ ਸੀ। ਜਿਹੜੇ ਸੱਪ ਬਹੁਤ ਸੀ।
ਸੱਪ ਸੁੱਪ ਆਮ ਹੁੰਦੇ ਸੀ। ਹੂੰ।
ਸੱਪ ਕਿਉਂ ਗੰਨੇ ਦਾ ਖੇਤ ਸੀ ਇੱਧਰ, ਤੇ ਗੰਨੇ ਦੇ ਖੇਤ ਦੇ ਵਿੱਚ ਸੱਪ ਤਾਂ ਹੈ ਹੀ ਫਿਰ।
ਜਦੋਂ ਆਪਾਂ ਇੱਥੇ ਆਏ ਆ ਮਾਮਾ, ਉਦੋਂ ਉਦੋਂ ਇੱਥੇ ਜਿਹੜਾ ਇੱਧਰ ਲੋਕ ਆ, ਇੱਥੇ ਸਰਦਾਰ ਪਹਿਲਾਂ ਹੈ ਨਹੀਂ ਸੀ ਇੱਥੇ, ਆਪਾਂ ਨੂੰ ਕਿਵੇਂ ਦੇਖਦੇ ਸੀ ਉਦੋਂ?
ਨਾ। ਇਹ ਕੁਛ ਬੰਦੇ ਤਾਂ ਠੀਕ ਵੇਖਦੇ ਸੀ, ਕੁਛ ਗਲਤ ਵੇਖਦੇ ਸੀ ਵੀ ਇਹ ਕਿਉਂ ਆ ਗਏ ਇੱਥੇ, ਇੱਧਰ ਆ ਗਏ।
ਸਰਦਾਰ ਕਿਉਂ ਆ ਗਏ?
ਉਹ ਡੰਗਰ ਚਾਰਦੇ ਸੀ ਜੰਗਲ 'ਚ, ਤੇ ਆਪਣਾ ਜੰਗਲ ਜਿਹੜਾ ਮੁੱਲ ਲੈ ਲਿਆ ਦੁਨੀਆ ਨੇ, ਉਹ ਆਬਾਦ ਕਰਨਾ ਸ਼ੁਰੂ ਕਰਤਾ।
ਹੂੰ। ਜਦੋਂ ਆਪਾਂ ਪੈਲੀ ਦੇ ਜੰਗਲ ਸੀ ਇਹ?
ਜੰਗਲ ਹੀ ਸੀਗੇ, ਪਈ ਸੀ ਜ਼ਮੀਨ ਸਾਰੀ ਪਈ ਸੀ ਹਿਸਾਬ ਨਾਲ, ਕੋਈ ਨਹੀਂ ਵਗਦੀ ਨਾ, ਵਗਦੀ ਕੋਈ ਨਹੀਂ, ਦੱਬ ਸੀ, ਘਾਹ ਸੀ।
ਹੂੰ। ਕੋਈ ਕੋਈ ਵਗਦ ਨਹੀਂ ਹੈਗੀ। ਹੂੰ।
ਉਦੋਂ ਅੱਠ ਸੱਤ ਸਾਲ ਤਾਂ ਡੰਗਰਾਂ ਨੂੰ ਪੱਠੇ ਪਾਉਣ ਦੀ ਲੋੜ ਨਹੀਂ ਪਈ, ਪੰਜ ਛੇ ਮਹੀਨੇ ਜਿਉਂ ਛੱਡਣੇ, ਹਾੜ ਤੋਂ ਮੀਂਹ ਪੈ ਜਾਣਾ ਤੇ ਡ- ਛੱਡਣੇ ਤੇ ਤਕਾਲਾਂ ਨੂੰ ਘਰ ਜਾਣੇ ਆ, ਜਾ ਕੇ ਰੱਸੇ ਪਾ ਦੇਣੇ ਉਹਨਾਂ ਨੂੰ।
ਹੂੰ। ਹੂੰ। ਇੱਕ ਮੰਮਾ ਹੋਰ ਗੱਲ ਅਹ, ਜੋ ਨਿੱਕਿਆਂ ਨੂੰ ਸੁਣਦੇ ਹੁੰਦੇ ਸੀ, ਇੱਥੇ ਚੋਰੀਆਂ ਬਹੁਤ ਹੁੰਦੀਆਂ ਹੁੰਦੀਆਂ ਸੀ।
ਚੋਰੀ ਬੜੀ ਸੀ, ਚੋਰੀ ਤਾਂ
ਤੇ ਇੱਕ ਦੱਸੋ ਵੀ ਆਪਣੇ ਇੱਥੇ ਫਾਰਮ 'ਚ ਕਦੀ ਚੋਰੀ ਹੋਈ ਜਾਂ ਨਹੀਂ?
ਤਿੰਨ ਵਾਰਾਂ ਹੋਈ ਚੋਰੀ ਇੱਥੇ।
ਜਦੋਂ ਸਟਾਰਟਿੰਗ 'ਚ ਆਏ ਸੀ ਉਦੋਂ ਜਾਂ ਬਾਅਦ 'ਚ?
ਹਾਂ, ਉਦੋਂ ਵੀ ਹੋਈ ਆ ਸਟਾਰਟਿੰਗ ਜੀ, ਪੰਜ ਚਾਰ ਸਾਲ ਬਾਅਦ ਫੜੇ ਗਏ ਬੰਦੇ, ਫਿਰ ਦੋ ਏਕੜਾਂ ਮਰੇ, ਇੱਕ ਏਕੜਾਂ ਮਰਿਆ।
ਤੇ ਫਿਰ ਬੰਦੇ ਫੜੇ ਫੜੇ ਗਏ ਸੀ ਬੰਦੇ ਉਹ? ਮਰੇ ਕਿੱਦਾਂ ਮਤਲਬ?
ਮਾਰਤੇ ਫੜ ਕੇ ਗਏ, ਫੜ ਕੇ ਮਾਰਤੇ।
ਮੈਂ ਸੁਣਿਆ ਵੀ ਉਹ ਕਹਿੰਦੇ ਕਹਿੰਦੇ ਕਿ ਉਹਦੇ ਬਦਮਾਸ਼ ਸੀ।
ਬੜੇ ਤਗੜੇ ਕੇ।
ਬਦਮਾਸ਼ ਸੀ ਉਹ।
ਹਾਂ, ਪੁਲਿਸ ਨੂੰ ਨਿਆਂ ਨਹੀਂ ਦਿੰਦੇ ਕੋਈ, ਪੁਲਿਸ ਨੇ ਮਰਵਾਏ ਫਿਰ।
ਅੱਛਾ, ਤੇ ਉਹ ਬੰਦੇ ਫੜ ਲਏ ਫਿਰ ਉਹ?
ਫੜ ਲਏ।
ਤੇ ਪੁਲਿਸ ਵਾਲੇ ਨਹੀਂ ਕੀਤੇ ਫਿਰ? ਫਿਰ ਇਹ ਦੱਸਿਓ, ਇਹ ਦੱਸਿਓ ਥੋੜਾ ਵੀ ਉਹਨਾਂ ਬੰਦਾ ਤੁਸੀਂ ਕੀ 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 ਕੀਤਾ ਫਿਰ?
ਨਹੀਂ ਫਿਰ ਉਹਨਾਂ ਨੂੰ ਕੁੱਟ ਕੇ ਮਾਰਤਾ ਬੰਦਿਆਂ ਨੇ, ਫਾਰਮ ਵਾਲਿਆਂ ਨੇ ਜਿੰਨੇ ਹੈਗੇ।
ਆਪਣੇ ਸਰਦਾਰਾਂ ਨੇ?
ਹਾਂ।
ਅੱਛਾ, ਉਹ ਸੁਣਿਆ ਵੀ ਇੱਥੇ ਚੋਰੀ ਚਾਰੀ ਆਮ ਕਰਦੇ ਹੁੰਦੇ।
ਹਾਂ, ਚੋਰੀ ਚੋਰੀ ਇੱਥੇ ਕਰਦੇ, ਕਿਸੇ ਦੀ ਬੱਕਰੀ ਚੁੱਕ ਲਈ, ਕਿਸੇ ਦੇ ਕੁੱਕੜ ਕੱਢ ਲਏ, ਕਿਸੇ ਦੇ ਭਾਂਡੇ ਕੱਢ ਲਏ, ਚੋਰੀ ਹੋਰ ਡੰਗਰਾਂ ਦੀ ਚੋਰੀ ਨਹੀਂ ਉਹਨਾਂ ਕੀਤੀ।
ਹਾਂ, ਅੱਛਾ, ਮਤਲਬ ਸ਼ਰੇਆਮ ਚੋਰੀ ਕਰ ਲੈਂਦੇ, ਪਰਵਾਹ ਨਹੀਂ ਕਰਦੇ।
ਹਾਂ, ਨਾ।
ਤੇ ਅੱਛਾ, ਇਹ ਗੱਲ ਨੂੰ ਕਿੰਨਾ ਚਿਰ ਹੋ ਗਿਆ?
ਇਹ ਕੋਈ ਮੈਂ ਪੰਜ ਅਠੱਤਰ ਦੀ ਗੱਲ ਆ ਇਹ, ਅਠੱਤਰ ਦੀ।
ਅਠੱਤਰ, ਮਤਲਬ ਅੱਜ ਕੱਲ੍ਹ ਕੋਈ ਛਿਆਲੀ ਸੰਤਾਲੀ ਸਾਲ ਹੋ ਗਏ ਆ।
ਹਾਂ, ਅਠੱਤਰ ਦੀ ਗੱਲ ਆ।
ਉਹ ਜੋ ਤੁਸੀਂ ਬੰਦੇ ਚੋਰੀ ਕਰਨੇ ਕੁੱਟੇ, ਕੁੱਟ ਕੇ ਕੁੱਟ ਕੁੱਟ ਹੀ ਮਾਰਤੇ ਫਿਰ ਉਹ?
ਫੜ ਲਏ, ਆਹੋ, ਘੇਰ ਕੇ ਫੜ ਲਏ।
ਤੇ ਉਹ ਆਪਣੇ ਜਿਹੜੇ ਸਰਦਾਰ ਸੀ, ਉਹਨਾਂ ਕੋਈ ਪਰਚਾ ਪੁਰਚਾ ਨਹੀਂ ਹੋਇਆ ਬੰਦੇ ਮਾਰਤੇ?
ਹੋਇਆ, ਹੋਇਆ
ਪਰਚਾ ਹੋਇਆ ਸੀਗਾ? ਅੱਛਾ, ਤੇ ਫਿਰ ਉਹ ਚੋਂ ਬਰੀ ਹੋ?
ਹੋਇਆ। ਉਹ ਤੋਂ ਫਿਰ ਪੁਲਿਸ ਦੇ ਪੁਲਿਸ ਵੱਲ ਹੀ, ਪੁਲਿਸ ਨੇ ਫਿਰ ਨਹੀਂ ਕੁਝ ਬਣਨ ਦਿੱਤਾ।
ਹੂੰ।
ਇਹਨਾਂ ਵੀ ਇੱਕ ਦੋ ਤਰੀਕਾਂ ਪਈਆਂ ਤੇ ਚੱਲ ਠੀਕ।
ਨਹੀਂ, ਮੈਂ ਸੁਣਿਆ ਕਹਿੰਦੇ ਪੁਲਿਸ ਵਾਲੇ ਕਹਿੰਦੇ ਤੂੰ ਕੰਮ ਵਧੀਆ ਕੀਤਾ ਵੀ ਬੰਦੇ।
ਹਾਂ, ਤੂੰ ਉਹਨਾਂ ਆ ਆਖ ਕੇ ਕਰਵਾਇਆ ਸੀ ਇਹ, ਸਾਨੂੰ ਖਰਾਬ ਕਰਦੇ ਆ ਤੇ ਤੂੰ ਅਜੇ ਤਾਈਂ ਉਹਨਾਂ ਨੂੰ ਕੀਤਾ ਕੋਈ ਨਹੀਂ ਇਹ ਕੰਮ ਸੀ।
ਅੱਛਾ, ਵੀ ਬਖਸ਼ਣੇ ਨੀ। ਅੱਛਾ
ਤੇ ਉਹਨਾਂ ਨੂੰ ਖਰਾਬ ਵੀ ਕਰਦੇ ਸੀ ਪੁਲਿਸ ਨੂੰ, ਤੇ ਨਿਆਂ ਨਹੀਂ ਦਿੰਦੇ ਉਹ ਦੋ ਕੁ ਜਾਣੇ ਦਾ ਜਿਹੜੇ ਟਾਈਮ
ਅੱਛਾ, ਉੱਨੀ ਸੌ ਅਠੱਤਰ ਦੀ ਗੱਲ ਆ, ਉਹ ਤੋਂ ਲੈ ਕੇ ਅੱਜ ਤੱਕ ਮੁੜ ਕੇ ਕੋਈ ਚੋਰੀ ਇੱਥੇ ਨਹੀਂ ਹੋਈ?
ਨਾ, ਫੇਰ ਨਹੀਂ ਹੋਈ।
ਅੱਛਾ।
ਫਿਰ ਉਹ ਸਾਂਭੇ ਗਏ, ਦੋ ਤਿੰਨ ਹੈਗੇ ਸੀ ਜ਼ਿਆਦੇ ਇਸ ਏਰੀਏ 'ਚ।
ਹੂੰ। ਵੈਸੇ ਡਰ ਲੱਗ ਪੈਣਾ ਵੀ ਕੁੱਟਦੇ ਮਾਰਦੇ ਇਹ।
ਉਹਨਾਂ ਨੂੰ ਤਾਂ ਇਹੋ ਹੀ ਆਖਿਆ ਵੀ ਤੁਸੀਂ ਸਾਨੂੰ ਛੇੜੋ ਨਾ, ਜੇ ਸਾਡੇ ਕਾਬੂ ਆ ਗਏ ਫਿਰ ਅਸੀਂ ਬਖਸ਼ਣਾ ਨਹੀਂ, ਇਹ ਗੱਲ ਨਹੀਂ।
ਹੂੰ। ਅਸੀਂ ਬਖਸ਼ਣਾ ਨਹੀਂ ਗਾ ਕਿ ਸਾਡੇ ਸਰਦਾਰਾਂ ਦਾ ਪੰਗਾ ਹੁੰਦੇ ਨੇ ਉਹ ਤੁਸੀਂ ਆਪਣਾ ਚੋਰੀਆਂ ਕਰ।
ਪੰਗਾ ਬਾਹਰ ਜਿੱਥੇ ਮਰਜ਼ੀ ਤੁਰੇ ਫਿਰੋ ਕਰੋ, ਪਰ ਤੁਸੀਂ ਸਾਨੂੰ ਨਾ ਛੇੜੋ, ਨਾ ਹੀ ਤੁਹਾਨੂੰ ਛੇੜਦੇ ਹਾਂ।
ਹੂੰ।
ਤੁਸੀਂ ਆਪਣਾ ਜਿਹੜਾ ਵਿਹਾਰ ਕਰੋ ਤੇ
ਹੂੰ। ਵੀ ਜੇ ਸਾਡੇ ਦਾ ਪੰਗਾ ਲਿਆ ਫੇਰ ਨਹੀਂ ਬਖਸ਼।
ਫੇਰ ਜਿੱਦਣ ਹੱਥ ਆ ਗਏ ਉੱਦਣ ਛੱਡ ਛੱਡਣਾ ਹੈ।
ਦੋ ਇੱਕ ਨਹੀਂ ਫੜੇ ਫਿਰ
ਦੋ ਏਕੜਾਂ ਤੇ ਇੱਕ ਏਕੜਾਂ
ਭੜਕਾ ਤੇ ਕੋਈ ਨਹੀਂ ਬਖਸ਼ਿਆ। ਉਦੋਂ ਪਿੱਛੇ ਫਿਰ ਇੱਥੇ ਵੜੇ ਨਹੀਂ ਆ ਗਏ।
ਨਾ। ਤੇ ਪਿੰਡ ਦੇ ਪ੍ਰਧਾਨ ਸੀ ਜਿਹੜੇ, ਇਹ ਸੌਦਾ ਲਈ ਆਉਂਦੇ, ਇਹ ਦਿਨ ਹੀ ਵਿਆਹ ਤੇ ਉੱਥੇ ਰਾਹ ਜਾਣਾ ਕੁੜੀ ਦਾ ਇਹਨਾਂ ਨੇ ਵਿਆਹ ਸਾਰਾ ਲੁੱਟ ਖੋਹ ਕੇ ਤੇ ਘਰ ਜਾ ਵੜੇ ਲੈ ਕੇ ਉਹ ਉਹੀ ਬੰਦੇ।
ਉਹੀ ਬੰਦੇ ਉਹੀ ਬੰਦੇ ਦਿਨੇ ਲੁੱਟ ਕੇ ਲੈ ਗਏ ਸੀਗੇ।
ਹਾਂ, ਇਹ ਦਿਨ ਛਿਪਣ ਡਿਆ ਸੀ ਤੇ ਬੁੱਗੀ ਤੇ ਲਈ ਆਉਂਦੇ ਸਮਾਨ ਦਿੱਤਾ ਤੇ ਸਾਰਾ ਲੈ ਕੇ ਗਾਂਗੇ, ਪੰਜ ਸੱਤ ਜਣੇ ਹੈਗੇ ਸੀ ਉਹ।
ਹਾਂ। ਹੂੰ। ਅੱਛਾ।
ਇਹ ਕੋਈ ਨਹੀਂ ਅੱਗੋਂ, ਫਿਰ ਦੁਬਾਰਾ ਲਿਆਏ ਅਗਲੇ ਦਿਨ।
ਹਾਂ,
ਲੈ ਉਹਨਾਂ ਤੋਂ ਬਹੁਤ ਡਰਦੇ ਬਦਮ।
ਡਰਦੇ ਸੀ ਲੋਕ ਉਹਨਾਂ ਤੋਂ? ਉਹਨਾਂ ਤੋਂ ਜਿਹਨਾਂ ਤੋਂ ਲੋਕ ਡਰਦੇ ਸੀਗੇ ਨਾ ਵੀ ਉਂਗਲ ਅੱਗੇ ਤੇਰੀ, ਜਿਹੜੇ ਲੋਕ ਉਹਨਾਂ ਡਰਦੇ ਸੀਗੇ ਉਹ ਆਪਣੇ ਪੰਜਾਬ ਜੋ ਇੱਥੇ ਪੰਜਾਬੀ ਆ ਕੇ ਬੈਠੇ ਫਾਰਮ ਦੇ ਵਿੱਚ, ਉਹਨਾਂ ਇੱਥੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਘਰਾਂ 'ਚ। ਤੇ ਜਿੰਨਾ ਕੁ ਮੈਂ ਸੁਣਿਆ, ਮਾਮੇ ਨੇ ਦੱਸਦੇ ਹੁੰਦੇ ਆ, ਬਾਪੂ ਨੇ ਦੱਸਦੇ ਹੁੰਦੇ ਵੀ ਸੁਹਾਗੇ ਦੇ ਪਾ ਪਾ ਕੇ ਕਿਵੇਂ ਕਿਵੇਂ ਭੰਨੇ ਸੀ ਉਹ।
ਹਾਂ, ਸੁਹਾਗੇ ਦੇ ਪਾ ਪਾ ਕੁੱਟੇ, ਫਿਰ ਉਹਦੀਆਂ ਲੱਤਾਂ ਬਾਹੀਂ ਭੰਨੀਆਂ ਕੀਤੀਆਂ ਸਭ
ਪੈਰਾਂ ਵੱਲੋਂ ਲੈ ਕੇ ਛਾਤੀ ਵੱਲ ਨੂੰ ਗਏ।
ਅੱਛਾ, ਤਸੱਲੀ ਕਰਾਤੀ।
ਕੁੱਟ ਕੁੱਟਦੇ ਕੁੱਟਦੇ
ਮੈਂ ਸੁਣਿਆ ਇੱਕ ਬਚ ਵੀ ਗਿਆ ਉਹਨਾਂ 'ਚੋਂ ਫਿਰ।
ਇੱਕ ਬਚਿਆ,
ਇੱਕ ਦੀ ਲੱਤਾਂ
ਬਚ ਗਿਆ ਸੀ ਫਿਰ ਉਹ।
ਬਚ ਗਿਆ ਸੀ ਉਹ।
ਫਿਰ ਫੌੜੀ ਨਾਲ ਫਿਰਦਾ ਹੁੰਦਾ, ਫੌੜੀ ਨਾਲ ਕਿਤੇ ਫਿਰਦਾ ਹੁੰਦਾ ਫਿਰ ਉਹ।
ਇੱਕ ਇੱਕ ਦੋ ਜਿਹੜੇ ਮਾਰੇ ਨਾ ਆਰਨ ਦੇ ਉੱਤੇ ਪਾ ਕੇ ਨਾ ਲੋਹੇ ਦੇ ਸੱਬਲਾਂ ਨਾਲ ਕੁੱਟ ਕੁੱਟ ਮਾਰੇ।
ਸੋ ਪਿਆਰੋ, ਇਹ ਸੀ ਆਪਣਾ ਉਹ ਇੱਕ ਨਿੱਕਾ ਜਿਹਾ ਤੁਹਾਡੇ ਨਾਲ ਗੱਲਬਾਤ ਚੁਹੱਤਰ ਤੋਂ ਲੈ ਕੇ ਅੱਜ ਤੱਕ ਦੀ, ਕਿਵੇਂ ਜੰਗਲ ਆਬਾਦ ਕੀਤੇ, ਕਿਵੇਂ ਇੱਥੇ ਚੋਰੀਆਂ ਹੁੰਦੀਆਂ ਹੁੰਦੀਆਂ ਸੀਗੀਆਂ, ਕਿਵੇਂ ਫਿਰ ਆਪਣੇ ਸਰਦਾਰਾਂ ਘਰ ਚੋਰੀ ਕਰਨ ਆਏ ਤੇ ਉਹ ਕਹਿੰਦੇ ਕਹਾਉਂਦੇ ਬਦਮਾਸ਼ ਜਿਹੜੇ ਇਹ ਇਲਾਕੇ ਦੇ ਸੀਗੇ, ਜਿਹਨਾਂ ਨੂੰ ਲੋਕ ਡਰਦੇ ਹੁੰਦੇ ਸੀਗੇ, ਉਹ ਫਿਰ ਆਪਣੇ ਸਰਦਾਰਾਂ ਨੇ ਕੁੱਟ-ਕੁੱਟ ਕੇ ਪਾਰ ਬੁਲਾਤੇ ਸੀਗੇ। ਪਰਚਾ ਖੈਰ ਉਹ ਬਾਅਦ ਚ ਹੋਇਆ ਸੀਗਾ, ਪਰ ਉਹ ਤੋਂ ਲੈ ਕੇ ਅੱਜ ਤੱਕ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਪੱਚੀ ਆ ਗਿਆ, ਇੱਥੇ ਕਦੀ ਕਿਸੇ ਸੂਈ ਤੱਕ ਨਹੀਂ ਚੁੱਕੀ। ਸੱਚ ਹੈ ਨਾ ਇਹ?
ਹਾਂ।
ਹੁਣ ਆਪਣੇ ਘਰ ਬੂਹੇ, ਮਾਮਾ ਮੇਰੇ ਇੱਕ ਦੱਸੋ, ਆਪਣੇ ਜਿਉਂ ਆਪਾਂ ਇੱਥੇ ਆਏ ਆ, ਆਪਣੇ ਸ- ਇਹ ਕਿਸੇ ਦੇ ਬੂਹਾ ਨਹੀਂ, ਗੇਟ ਖੁੱਲ੍ਹ ਅਜੇ ਤੱਕ?
ਨਾ ਗੇਟ ਅਜੇ ਤਾਂ ਹੀ ਨਹੀਂ ਲਾਏ ਨਾ। ਆ ਹੁਣ ਘਰ ਦੇ ਲੱਗੇ ਆ ਗੇਟ ਥੋੜੇ ਜਿਹੇ, ਦੋ ਕੁ ਹੈ, ਦੋ ਤਿੰਨ ਜਿਹੜੇ ਆ ਹੁਣ।
ਕਈ ਕਹਿੰਦੇ ਨਾ ਉਹ ਕੰਧਾਂ ਨਿੱਕੀਆਂ ਨਿੱਕੀਆਂ ਪਈ, ਕੰਧਾਂ ਤਿੰਨ ਤਿੰਨ ਫੁੱਟ ਹੀ ਅਜੇ ਵੀ।
ਹਾਂ, ਕੰਧਾਂ ਹੀ ਛੋਟੀਆਂ, ਕੰਧਾਂ ਕਿੰਨੀਆਂ? ਚਾਰ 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 ਤਿੰਨ ਤਿੰਨ ਫੁੱਟ।
ਤੇ ਇੱਕ ਨਾ ਕਈ ਮੈਂ ਪਿੱਛੇ ਵੀਡੀਓ ਪਾਈ, ਕਹਿੰਦੇ UP ਸਾਰੇ ਇਹ ਬਦਮਾਸ਼ ਪੰਜਾਬ 'ਚ ਆ ਗਏ ਆ। ਜੋ ਉਹ ਚਲੋ ਜੋ ਹੁਣ ਚਲੇ ਗਏ ਹੋਣਗੇ, ਪਰ ਇੱਥੇ ਤੇ ਕਹਿ ਲਓ ਕਿ ਪਿਛਲੇ ਸੰਤਾਲੀ ਸਾਲ ਤੋਂ ਕਿਸੇ ਦੇ ਟੱਕ ਚੋਂ ਦਾਤਰੀ ਤੱਕ ਨਹੀਂ ਚੱਕੀ ਕਿਸੇ ਨੇ। ਇੰਨਾ ਕੁ ਇੱਥੇ ਜਿੱਥੇ ਆਪਣੇ ਪੰਜਾਬੀ, ਬਾਕੀ ਆਸੇ ਪਾਸੇ ਸ਼ਾਇਦ ਹੁੰਦਾ ਉਹ ਕਹਿ ਨਹੀਂ ਸਕਦੇ, ਜਿੱਥੇ ਆਪਣੇ ਪੰਜਾਬੀ ਬੈਠੇ ਇੱਥੇ ਇਹਨਾਂ ਦਾ ਦਬਦਬਾ ਹੈਗਾ। ਸੋ ਪਿਆਰੇ, ਤੁਸੀਂ ਆਪਣੇ ਵਿਚਾਰ ਦੇਣੇ ਆ, ਤੁਹਾਨੂੰ ਸਾਡੀ ਗੱਲਬਾਤ ਕਿਵੇਂ ਲੱਗੀ ਆ? ਧੰਨਵਾਦ ਜੀ।